ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਹੋ ਸਾਰੇ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਨਾ ਅੱਜ ਜਿਹੜੇ ਸੂਟਸ ਦਿਖਾਵਾਂਗੇ ਨਾ ਤੁਹਾਨੂੰ, ਉਹ ਦਿਖਾਵਾਂਗੇ ਪਾਰਟੀ ਲੁੱਕਸ ਵਾਲੇ। ਜਿੱਦਾਂ ਹੁਣ ਜਿੱਦਾਂ ਜਿੱਦਾਂ ਕਸਟਮਰ ਦੀ ਡਿਮਾਂਡ ਆਉਂਦੀ ਹੈ, ਉਦਾਂ ਉਦਾਂ ਹੀ ਅਸੀਂ ਵੀਡੀਓ ਅਪਲੋਡ ਕਰਦੇ ਰਹਿੰਦੇ ਹਾਂ, ਠੀਕ ਹੈ। ਅਗੇਨ thank you ਜੀ, ਬਹੁਤ ਜ਼ਿਆਦਾ ਧੰਨਵਾਦ ਤੁਹਾਡਾ ਸਾਰਿਆਂ ਦਾ, ਬਹੁਤ ਜ਼ਿਆਦਾ ਸਪੋਰਟ ਕਰ ਰਹੇ ਹੋ ਜੀ ਸਾਡੇ ਤੇ ਟਰਸਟ ਕਰਕੇ। ਜਦੋਂ ਸਾਡੇ ਤੋਂ ਦੂਰੋਂ ਦੂਰੋਂ ਸ਼ਾਪਿੰਗ ਹੁੰਦੀ ਹੈ ਨਾ, ਤੇ ਉਹ ਸੀਰੀਅਸਲੀ ਮਤਲਬ ਸਾਨੂੰ ਬਹੁਤ ਹੀ ਗੁੱਡ ਵਾਲਾ ਫੀਲ ਹੁੰਦਾ ਹੈ, ਹਨਾ? ਉਹ ਅਸੀਂ ਵਰਡਸ 'ਚ ਵੀ ਨਹੀਂ ਐਕਸਪਲੇਨ ਕਰ ਸਕਦੇ, ਠੀਕ ਹੈ। ਸੋ ਹੁਣ ਇੱਕ ਉਹੀ ਆਫਰ ਸਾਡੀ ਹਲੇ ਵੀ ਚੱਲ ਰਹੀ ਹੈ ਤਿੰਨ ਹਜ਼ਾਰ ਦੀ ਸ਼ਾਪਿੰਗ ਦੇ ਤੱਕ। ਅਗਰ ਤੁਸੀਂ ਸਾਡੇ ਕੋਲ ਤਿੰਨ ਹਜ਼ਾਰ ਤੱਕ ਦੀ ਸ਼ਾਪਿੰਗ ਕਰ ਰਹੇ ਹੋ, ਤੇ ਜਿਹੜੀ ਅਸੀਂ ਲਾਸਟ ਵਾਲੀ ਕੱਲ੍ਹ ਵਾਲੀ ਵੀਡੀਓ ਜਿਹੜੀ ਅਪਲੋਡ ਕੀਤੀ ਸੀਗੀ ਆਪਾਂ, ਉਹਦੇ ਵਿੱਚ ਦਿਖਾਏ ਸੀਗੇ ਕਿ ਸਾਡੇ ਕੋਲ ਬੜੇ ਪਿਆਰੇ ਪਿਓਰ ਜਾਰਜਟ ਦੇ ਪ੍ਰਿੰਟਸ ਆਏ ਹੋਏ ਨੇ ਐਂਡ ਮਸਲੀਨ ਦੇ ਵੀ ਹੈਗੇ ਨੇ, ਜਿਹੜੇ ਤੁਹਾਨੂੰ ਕਿ ਫ੍ਰੀ ਮਿਲਣਗੇ ਅਗਰ ਤੁਸੀਂ ਤਿੰਨ ਹਜ਼ਾਰ ਤੱਕ ਦੀ ਸ਼ਾਪਿੰਗ ਸਾਡੇ ਕੋਲ ਅਵੇਲ ਕਰ ਰਹੇ ਹੋ, ਠੀਕ ਹੈ ਜੀ। ਹੁਣ ਜਿਹੜੇ ਸੂਟਸ ਦਿਖਾਉਂਗੀ ਤੁਹਾਨੂੰ, ਉਹ ਸਾਰੇ ਦਿਖਾਵਾਂਗੇ ਜੀ ਪਾਰਟੀ ਸੂਟਸ। ਸੋ ਦਿਖਾਉਣੇ ਆ ਜੀ, ਕਰਦੇ ਆ ਜੀ ਸ਼ੁਰੂ। ਦੇਖੋ ਜੀ, ਹੁਣ ਆਇਆ ਸਾਡੇ ਕੋਲ ਬਰਬਰੀ, ਬਹੁਤ ਜ਼ਿਆਦਾ ਡਿਮਾਂਡ 'ਚ ਸੀਗੀ ਤੇ ਆਪਾਂ ਹੁਣ ਬਰਬਰੀ ਲੈ ਕੇ ਆਏ ਆ, ਠੀਕ ਹੈ ਜੀ। ਬਹੁਤ ਹੀ ਪਿਆਰਾ ਕਲਰ ਹੈ ਜੀ, ਯੈਲੋ ਕਲਰ ਦਾ ਸੂਟ ਹੈ ਇਹ, ਠੀਕ ਹੈ ਜੀ, ਵਿਦ ਹੈਂਡ ਵਰਕ, ਠੀਕ ਹੈ। ਤੁਹਾਨੂੰ ਲਾਗਿਓਂ ਵੀ ਦਿਖਾਉਣੇ ਆ। ਬਹੁਤ ਹੀ ਪਿਆਰਾ ਪੀਸ ਹੈ ਜੀ, ਬਹੁਤ ਹੀ ਸੋਹਣਾ। ਔਰ ਰੱਖੜੀ ਕਰਕੇ ਨਾ ਅਸੀਂ ਸਾਰੇ ਸੂਟਸ ਦੇ ਉੱਤੇ ਤੁਹਾਨੂੰ ਲੈਸ ਦੇਣੀ ਹੈ। ਆ ਦੇਖੋ ਤੁਸੀਂ ਸੂਟ ਦੇਖੋ, ਬਿਊਟੀਫੁਲ ਸੂਟ, ਪ੍ਰੋਪਰ ਤੁਹਾਨੂੰ ਹੈਂਡ ਵਰਕ ਮਿਲ ਰਿਹਾ ਹੈ ਗਲੇ ਦੇ ਉੱਪਰ, ਠੀਕ ਹੈ ਜੀ। ਔਰ ਆ ਦੇਖੋ, ਬਹੁਤ ਸੋਹਣਾ ਪੀਸ ਹੈ ਜੀ, ਆ ਦੇਖੋ ਜੀ, ਠੀਕ ਹੈ। ਪੂਰੀ ਸ਼ਰਟ ਦੇ ਉੱਪਰ ਤੁਹਾਨੂੰ ਇਦਾਂ ਪ੍ਰੋਪਰ ਹੈਂਡ ਵਰਕ ਮਿਲ ਰਿਹਾ ਹੈ, ਟਾਈ ਐਂਡ ਡਾਈ the effect ਹੈ ਜਿਹੜਾ ਉਹ ਬਹੁਤ ਸੋਹਣਾ ਲੱਗ ਰਿਹਾ ਹੈ, ਠੀਕ ਹੈ। ਫਰੰਟ ਤੇ ਤੁਹਾਨੂੰ ਇਦਾਂ ਪੂਰਾ ਮਿਲੇਗਾ ਔਰ ਜਿਹੜੀ ਬੈਕ ਹੈ ਨਾ, ਬੈਕ ਦੇ ਉੱਪਰ ਵੀ ਤੁਹਾਨੂੰ ਇਦਾਂ ਹੀ ਟਾਈ ਐਂਡ ਡਾਈ the effect ਮਿਲਣਾ, ਲੇਕਿਨ ਜਿਹੜਾ ਹੈਂਡ ਵਰਕ ਮਿਲੇਗਾ ਤੁਹਾਨੂੰ ਉਹ ਮਿਲਣਾ ਹੈ ਜੀ ਇਦਾਂ ਫਰੰਟ ਦੇ ਉੱਪਰ ਮਿਲਣਾ ਹੈ ਤੁਹਾਨੂੰ, ਠੀਕ ਹੈ ਜੀ। ਦੇਖੋ ਕਿੰਨਾ ਪਿਆਰਾ ਪੀਸ ਹੈ ਔਰ ਤੁਸੀਂ ਹੈਂਡ ਵਰਕ ਦੇਖੋ ਲਾਗੇ, ਬਹੁਤ ਹੀ ਸੋਹਣਾ ਪੀਸ ਹੈ ਜੀ, ਠੀਕ ਹੈ। ਇਹ ਹੋ ਗਈ ਸ਼ਰਟ, ਪਿਓਰ ਬਰਬਰੀ ਹੈ ਜੀ। ਐਂਡ ਬਾਟਮ ਦੇਖੋ ਤੁਸੀਂ ਇਹਦੀ, ਆ ਤੁਹਾਨੂੰ ਬਾਟਮ ਦੇ ਥੱਲੇ ਐਦਾਂ ਲੇਸ ਵਰਕ ਮਿਲਦਾ ਹੈ, ਠੀਕ ਹੈ ਜੀ। ਕਰਾਉਣਾ ਨਹੀਂ ਪੈਣਾ ਤੁਹਾਨੂੰ ਕੁਝ ਵੀ, ਬਾਟਮ ਦੇ ਥੱਲੇ ਤੁਹਾਨੂੰ ਇਦਾਂ ਲੇਸ ਵਰਕ ਮਿਲੇਗਾ, ਆ ਦੇਖੋ ਜੀ, ਠੀਕ ਹੈ। ਐਂਡ ਇਹਦਾ ਜਿਹੜਾ ਦੁਪੱਟਾ ਹੈ ਨਾ, ਬਹੁਤ ਸੋਹਣਾ ਦੁਪੱਟਾ ਹੈ ਜੀ। ਜਿਹੜੀ ਲੇਸ ਵਰਕ ਤੁਹਾਨੂੰ ਬਾਟਮ ਤੇ ਮਿਲੀ ਹੈ, ਉਹੀ ਜਿਹੜੀ ਲੇਸ ਹੈਗੀ ਹੈ ਉਹ ਸਾਰੇ ਦੁਪੱਟੇ ਦੇ ਐਦਾਂ ਸਾਈਡਸ ਤੇ, ਚਾਰੋਂ ਸਾਈਡ ਤੇ ਤੁਹਾਨੂੰ ਲੇਸ ਮਿਲੇਗੀ। ਪਲੱਸ ਦੇਖੋ ਆ ਟਾਈ ਐਂਡ ਡਾਈ the effect ਮਿਲੇਗਾ, ਠੀਕ ਹੈ ਜੀ। ਬਹੁਤ ਹੀ ਪਿਆਰਾ ਪੀਸ ਹੈ ਔਰ ਦੁਪੱਟੇ ਦੀ ਤੁਸੀਂ ਵਿਡਥ, ਲੈਂਥ ਤੇ ਆ ਦੇਖੋ ਚੌੜਾਈ ਚੈੱਕ ਕਰ ਸਕਦੇ ਹੋ। ਬਹੁਤ ਜ਼ਿਆਦਾ ਸੋਹਣਾ ਸੂਟ ਹੈ ਜੀ ਇਹ, ਠੀਕ ਹੈ ਜੀ। ਇਹਦਾ ਜਿਹੜਾ ਪ੍ਰਾਈਸ ਹੈਗਾ ਆ ਉਹ ਅਸੀਂ ਤੁਹਾਨੂੰ ਦੱਸ ਦਿੰਨੇ ਆ ਹੁਣ। ਅਹ ਇਹਦਾ ਪ੍ਰਾਈਸ ਤੁਹਾਨੂੰ ਦੱਸ ਦਿੰਦੇ ਹਾਂ ਅਸੀਂ। ਇਹਦੇ ਕਲਰ ਉਹਦੇ ਵਿੱਚ ਗ੍ਰੇ ਐਂਡ ਬਲੈਕ the combination ਮਿਲੂਗਾ ਤੁਹਾਨੂੰ, ਸੇਮ ਡਿਜ਼ਾਈਨ ਹੈ ਜੀ ਬਾਕੀ ਸਾਰਾ, ਠੀਕ ਹੈ। ਤੇ ਇਹਦਾ ਵੀ ਤੁਹਾਨੂੰ ਪ੍ਰਾਈਸ ਦੱਸ ਦਿੰਨੇ। This is not black actually, ਇਹ ਥੋੜਾ ਡਾਰਕ ਕਲਰ ਹੈਗਾ ਉਹਦਾ। ਦੇਖੋ, ਚੌਵੀ ਪੰਜਾਹ ਇਹਦਾ ਪ੍ਰਾਈਸ ਹੈ, ਤੁਹਾਨੂੰ ਪੈਣਾ ਹੈ ਜੀ ਬਾਈ ਸੌ ਦਾ, ਠੀਕ ਹੈ ਜੀ। ਆ ਦੇਖੋ, ਬਿਊਟੀਫੁਲ ਪੀਸ, ਸੇਮ ਡਿਜ਼ਾਈਨ ਹੈ, ਇਸ ਕਰਕੇ ਮੈਂ ਤੁਹਾਨੂੰ ਖੋਲ ਕੇ ਨਹੀਂ ਦਿਖਾ ਰਹੀ ਆ ਵਾਲਾ ਪੀਸ, ਠੀਕ ਹੈ ਜੀ। ਇਹ ਪੈਣਾ ਹੈ ਤੁਹਾਨੂੰ ਕਿੰਨੇ ਦਾ ਜੀ? ਚੌਵੀ ਪੰਜਾਹ ਦਾ। ਡਿਮਾਂਡ ਆ ਰਹੀ ਹੈ, ਥੋੜੀ ਬ੍ਰਾਈਟ ਕਲਰਸ ਮੰਗ ਰਹੇ ਨੇ, ਹਨਾ, ਪਾਰਟੀ ਕਲੈਕਸ਼ਨ ਮੰਗ ਰਹੇ ਨੇ ਸਾਡੇ ਕਸਟਮਰਸ, ਤੇ ਅਸੀਂ ਹੁਣ ਉਹਨਾਂ ਨੂੰ ਪਾਰਟੀ ਕਲੈਕਸ਼ਨ ਹੀ ਦਿਖਾਉਂਦੇ ਆ। ਪਹਿਲਾਂ ਦਿਖਾਇਆ ਸੀ ਤੁਹਾਨੂੰ ਜੀ ਬਰਬਰੀ, ਹੁਣ ਜਿਹੜਾ ਦਿਖਾ ਰਹੇ ਹਾਂ ਜੀ, this is pure organza. ਬਹੁਤ ਹੀ ਪਿਆਰਾ ਪੀਸ ਹੈ ਜੀ, ਬਹੁਤ ਹੀ ਪਿਆਰਾ, ਬਹੁਤ ਸੋਹਣਾ ਪੀਸ ਹੈ। ਹੈਂਡ ਵਰਕ ਦਾ ਟੱਚ ਤੁਹਾਨੂੰ ਪੂਰਾ ਮਿਲਣਾ ਇਹਦੇ ਤੇ। ਆ ਦੇਖੋ, ਕਲਰ ਦੇਖੋ ਤੁਸੀਂ, ਬਿਊਟੀਫੁਲ ਪੀਸ, ਪ੍ਰੋਪਰ ਸਾਰੇ ਪੀਸ ਦੇ ਉੱਪਰ ਤੁਹਾਨੂੰ ਹੈਂਡ ਵਰਕ ਦਾ ਟੱਚ ਮਿਲਣਾ ਹੈ। ਆ ਦੇਖੋ, ਬਹੁਤ ਹੀ ਪਿਆਰਾ ਪੀਸ ਹੈ, ਆ ਦੇਖੋ ਜੀ, ਠੀਕ ਹੈ ਜੀ। ਹੈਂਡ ਵਰਕ ਦਾ ਟੱਚ ਪਲੱਸ ਤੁਹਾਨੂੰ ਫਰੰਟ ਬੈਕ ਘੇਰੇ ਤੇ ਐਦਾਂ ਦੀ ਲੇਸ ਮਿਲੇਗੀ। ਫਰੰਟ ਜਿਹੜਾ ਪੂਰਾ ਤੁਹਾਨੂੰ ਹੈਂਡ ਵਰਕ ਦੇ ਟੱਚ ਨਾਲ ਹਾਈਲਾਈਟ ਹੋਇਆ ਹੋਇਆ ਹੈ, ਠੀਕ ਹੈ। ਬੈਕ ਤੇ ਸੇਮ ਪ੍ਰਿੰਟ ਬਟ ਪਲੇਨ ਮਿਲੇਗਾ ਜੀ, ਹੈ ਨਾ। ਔਰ ਇਹ ਆਏਗੀ ਜੀ ਇਹਦੀ ਬਾਟਮ, ਠੀਕ ਹੈ ਜੀ, ਪਿਓਰ ਉਪਾੜਾ ਸਿਲਕ ਦੀ ਬਾਟਮ ਹੈ ਜੀ, ਠੀਕ ਹੈ। ਐਂਡ ਇਹ ਮਿਲਣਾ ਹੈ ਤੁਹਾਨੂੰ ਬਾਟਮ। ਇਹਦਾ ਦੁਪੱਟਾ ਦੇਖੋ ਤੁਸੀਂ, ਖੁੱਲਾ ਡੁੱਲਾ ਦੁਪੱਟਾ ਇਹਦਾ, ਬਿਊਟੀਫੁਲ ਸੂਟ। ਔਰ ਆ ਇਹਨੂੰ ਮਿਲ ਆ ਤੁਹਾਨੂੰ ਆ ਮਿਲੇਗਾ ਜੀ ਦੁਪੱਟਾ ਇਹਦੇ ਨਾਲ, ਖੁੱਲਾ ਡੁੱਲਾ, ਢਾਈ ਮੀਟਰ ਕੱਟ ਹੈਗਾ ਦੁਪੱਟੇ ਦਾ, ਠੀਕ ਹੈ ਜੀ। ਬਹੁਤ ਸੋਹਣਾ ਪੀਸ ਹੈ, ਆ ਦੇਖੋ, ਬਹੁਤ ਪਿਆਰਾ ਪੀਸ ਹੈ, ਠੀਕ ਹੈ। ਐਂਡ ਇਹਦਾ ਪ੍ਰਾਈਸ ਦੱਸ ਦਿੰਨੇ ਆ ਤੁਹਾਨੂੰ ਅਸੀਂ। ਇਹ ਮਿਲਣਾ ਹੈ ਜੀ ਤੁਹਾਨੂੰ ਇੱਕ ਨੌਂ ਨੌਂ ਜ਼ੀਰੋ, ਠੀਕ ਹੈ ਜੀ, ਉੱਨੀ ਸੌ ਨੱਬੇ ਦਾ। ਇਹ ਤੁਹਾਨੂੰ ਕਿੰਨੇ ਦਾ ਪਏਗਾ? ਅਠਾਰਾਂ ਸੌ ਦਾ ਪੈਣਾ ਹੈ ਹੁਣ ਤੁਹਾਨੂੰ, ਠੀਕ ਹੈ ਜੀ। ਆ ਦੇਖੋ, ਬੜਾ ਹੀ ਪਿਆਰਾ ਪੀਸ ਹੈ, ਪਿਓਰ ਦਾ ਫੈਬਰਿਕ ਹੈ ਔਰ ਤੁਹਾਨੂੰ ਘੇਰੇ ਉੱਪਰ ਵੀ ਕਿੰਨਾ ਪਿਆਰਾ ਆਰੀ ਵਰਕ ਮਿਲ ਰਿਹਾ ਹੈ। ਪਲੱਸ ਆ ਜਿਹੜੇ ਸਿਰੋਸਕੀ ਲਾਈ ਹੋਈ ਹੈ ਹੱਥ ਦੇ ਨਾਲ, ਇਹਨਾਂ ਨੂੰ ਅਸੀਂ ਹੈਂਡ ਮਤਲਬ ਹੈਂਡ ਵਰਕ ਦਾ ਟੱਚ ਦਵਾਇਆ ਹੋਇਆ ਹੈ, ਠੀਕ ਹੈ। ਬਿਊਟੀਫੁਲ ਪੀਸ, ਗਾਜਰੀ ਜਿਹਾ ਕਲਰ ਹੈ, ਬੜਾ ਹੀ ਡੀਸੈਂਟ ਜਿਹਾ ਕਲਰ ਹੈ, ਠੀਕ ਹੈ ਜੀ। ਇਹ ਹੈਗੀ ਇਹਦੀ ਬਾਟਮ, ਠੀਕ ਹੈ। ਔਰ ਇਹ ਹੈਗਾ ਜੀ ਇਹਦਾ ਦੁਪੱਟਾ, ਪਿਓਰ ਦਾ ਦੁਪੱਟਾ ਹੈ, ਆ ਦੇਖੋ, ਠੀਕ ਹੈ। ਬਿਊਟੀਫੁਲ ਪੀਸ, ਪਿਓਰ ਦਾ ਦੁਪੱਟਾ ਮਿਲਿਆ ਤੁਹਾਨੂੰ ਪੀਸ ਹੈ। ਤੇ ਇਹਦਾ ਪ੍ਰਾਈਸ ਦੱਸ ਰਹੀ ਹਾਂ ਮੈਂ ਤੁਹਾਨੂੰ, ਇਹ ਹੈਗਾ ਜੀ ਇੱਕ ਨੌਂ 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 ਦਾ, ਠੀਕ ਹੈ। ਇਹ ਵੀ ਤੁਹਾਨੂੰ ਅੱਜ ਕਿੰਨੇ ਦਾ ਪੈਣਾ ਹੈ? ਅਠਾਰਾਂ ਸੌ ਦਾ, ਠੀਕ ਹੈ ਜੀ। ਇਹ ਵੀ ਪੀਸ ਤੁਹਾਨੂੰ ਪਏਗਾ ਅਠਾਰਾਂ ਸੌ ਦਾ। ਜਿਨ੍ਹਾਂ ਨੂੰ ਵੀ ਪਸੰਦ ਆ ਰਿਹਾ ਹੈ, ਤੁਸੀਂ ਸਾਨੂੰ ਡੀਐਮ ਕਰ ਸਕਦੇ ਹੋ, ਠੀਕ ਹੈ ਜੀ। ਉਹ ਸਿੰਗਲ ਹੀ ਕਲਰ ਹੈਗਾ ਆ ਜਿਹੜੇ ਤੁਹਾਨੂੰ ਪਹਿਲੇ ਦੋ ਸੂਟਸ ਦਿਖਾਏ ਆ। ਔਰ ਇਹ ਤੇ ਬਹੁਤ ਹੀ ਬਿਊਟੀਫੁਲ ਪੀਸ ਹੈ, ਬਿਊਟੀਫੁਲ ਸੂਟ, ਪਿਓਰ ਕਾਟਨ ਜਿਹੜੀ ਹੁੰਦੀ ਹੈ ਨਾ, ਪਿਓਰ ਵਾਲੀ ਕਾਟਨ, ਇਹ ਉਹ ਹੈ। ਆ ਦੇਖੋ, ਇਹਦਾ ਗਲਾ ਦੇਖੋ ਤੁਸੀਂ, ਠੀਕ ਹੈ। ਗਲੇ ਦੇ ਉੱਪਰ ਜਿਹੜਾ ਬਲੈਕ ਬਲੈਕ ਦਿਖ ਰਿਹਾ ਤੁਹਾਨੂੰ, ਇਹ ਥ੍ਰੈਡ ਦੇ ਨਾਲ ਇਹਨੂੰ ਅਸੀਂ ਹਾਈਲਾਈਟ ਕਰਵਾਇਆ ਹੋਇਆ, ਹੈਂਡ ਵਰਕ ਦਾ ਟੱਚ ਆ। ਔਰ ਆ ਦੇਖੋ, ਠੀਕ ਹੈ ਜੀ, ਬਹੁਤ ਹੀ ਪਿਆਰਾ ਪੀਸ ਹੈ। ਆਹ ਦੇਖੋ ਜੀ, ਠੀਕ ਹੈ, ਇਹਦੇ ਤੁਹਾਨੂੰ ਲਾਗੇ ਦਿਖਾਉਣੇ ਆ ਬਿਲਕੁਲ। ਆ ਜਿਹੜਾ ਵਰਕ ਹੈ ਨਾ, ਆ ਦੇਖੋ ਗਲੇ ਦੇ ਉੱਪਰ, ਆ ਦੇਖੋ, ਆ ਥ੍ਰੈਡ ਦਾ ਦਿਖ ਰਿਹਾ ਨਾ ਤੁਹਾਨੂੰ, ਇਹ ਹੱਥ ਦੇ ਨਾਲ ਇਹਨੂੰ ਅਸੀਂ ਹਾਈਲਾਈਟ ਕਰਵਾਇਆ ਹੋਇਆ, ਗਲਾ ਬਣਿਆ ਹੋਇਆ ਇਹਦਾ। ਔਰ ਆ ਦੇਖੋ ਜੀ, ਇਹ ਪੂਰਾ ਘੇਰੇ ਉੱਪਰ ਮਿਲੇਗਾ। ਰੰਗ ਬਹੁਤ ਹੀ ਪਿਆਰਾ ਜਿਹਾ ਕਲਰ ਹੈ, ਠੀਕ ਹੈ। ਇਹ ਆ ਜਾਏਗੀ ਇਹਦੀ ਫਰੰਟ, ਸੌਰੀ, ਇਹ ਆਏਗਾ ਜੀ ਇਹਦਾ ਬੈਕ ਦੇ ਉੱਪਰ, ਬੈਕ ਘੇਰਾ ਆਏਗਾ ਇਦਾਂ ਔਰ ਇੱਕ ਮੋਟਿਫ ਤੁਹਾਨੂੰ ਇਦਾਂ ਆ ਜਿਹੜਾ ਪਿੱਛੇ ਜੇ ਬੈਕ ਤੇ ਮਿਲ ਜਾਏਗਾ, ਠੀਕ ਹੈ ਜੀ। ਔਰ ਬਿਊਟੀਫੁਲ ਬਾਹਾਂ, ਇਹ ਬਾਹਾਂ ਬਣੀਆਂ ਹੋਈਆਂ ਨੇ ਸਾਈਡ ਤੇ, ਠੀਕ ਹੈ। ਬਾਟਮ ਇਹਦੀ ਪਲੇਨ ਹੈ ਐਂਡ ਦੁਪੱਟਾ ਪਿਓਰ ਦਾ ਦੁਪੱਟਾ ਹੈ, ਬਹੁਤ ਸੋਹਣਾ ਪ੍ਰਿੰਟ ਦੁਪੱਟੇ ਦਾ। ਆ ਦੇਖੋ ਜੀ, ਠੀਕ ਹੈ ਜੀ, ਆ ਦੇਖੋ ਪਿਓਰ ਦਾ ਦੁਪੱਟਾ ਹੈ, ਬਿਊਟੀਫੁਲ ਪ੍ਰਿੰਟ, ਬਹੁਤ ਸੋਹਣੇ ਸੂਦਿੰਗ ਜਿਹੇ ਕਲਰਸ ਲੱਗੇ ਹੋਏ ਨੇ ਇਹਦੇ ਵਿੱਚ, ਠੀਕ ਹੈ। ਇਹਦਾ ਵੀ ਤੁਹਾਨੂੰ ਅਸੀਂ ਪ੍ਰਾਈਸ ਦੱਸ ਦਿੰਨੇ ਆ। ਇਹ ਹੈਗੇ ਜੀ ਅਠਾਰਾਂ ਪੰਜਾਹ ਦਾ, ਤੁਹਾਨੂੰ ਕਿੰਨੇ ਦਾ ਪੈਣਾ? ਸਤਾਰਾਂ ਸੌ ਦਾ। ਕਲਰ ਹੈਗਾ ਆਹ ਵਾਲਾ ਕਲਰ ਮਿਲੂਗਾ ਤੁਹਾਨੂੰ ਇਹਦੇ ਵਿੱਚ ਨਾਲ, ਜਿਹਨੂੰ ਜਿਹੜਾ ਕਲਰ ਪਸੰਦ ਆਉਂਦਾ ਹੈ ਉਹ ਤੁਸੀਂ ਸਾਡੇ ਤੋਂ book ਕਰਵਾ ਸਕਦੇ ਹੋ। ਆਹ ਦੇਖੋ ਜੀ, ਆਹ ਸੂਟ ਆ, ਸੇਮ ਡਿਜ਼ਾਈਨ ਆ, ਸਾਰਾ ਕੁਝ ਸੇਮ ਆ, ਇਸ ਕਰਕੇ ਮੈਂ ਇਹਨੂੰ ਖੋਲ ਨਹੀਂ ਰਹੀ। ਸੇਮ ਪੀਸ ਉਹੀ ਅਠਾਰਾਂ ਪੰਜਾਹ ਹੈ ਨਾ, ਤੇ ਤੁਹਾਨੂੰ ਇਹ ਪੈਣਾ ਹੈ ਸਤਾਰਾਂ ਸੌ ਦਾ ਈਚ ਪੀਸ, ਜਿਹੜਾ ਵੀ ਤੁਸੀਂ ਲੈਂਦੇ ਹੋ, ਠੀਕ ਹੈ ਜੀ। ਤੇ ਹੁਣ ਤੁਹਾਨੂੰ ਦਿਖਾਉਂਦੇ ਹਾਂ ਅਸੀਂ ਕਿ ਜਿਹੜੀ ਜਾਰਜਟ ਅਸੀਂ ਤੁਹਾਨੂੰ ਕਹਿ ਰਹੇ ਹਾਂ ਕਿ ਮਿਲਣੀ ਹੈ ਫ੍ਰੀ, ਉਹ ਦਿਖਾ ਦਈਏ। ਜਾਰਜਟ ਜਿਹੜੀ ਫ੍ਰੀ ਪੀਸਿਸ ਨੇ ਜੀ। ਹੁਣ ਜਿਹੜੀ ਜਾਰਜਟ ਤੁਹਾਨੂੰ ਮਿਲਣੀ ਹੈ ਫ੍ਰੀ ਪੀਸਿਸ ਜਿਹੜੇ ਅਸੀਂ ਤੁਹਾਨੂੰ ਦੇਣੇ ਆ, ਜਿਹੜਾ ਦੋ ਨੌਂ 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 ਤੱਕ ਦੀ ਸ਼ਾਪਿੰਗ ਕਰੇਗਾ। ਆਹ ਦੇਖੋ ਤੁਸੀਂ ਪ੍ਰਿੰਟਸ ਦੇਖੋ, ਔਰ ਬੜੀ ਅੱਛੀ ਸੂਦਿੰਗ ਪਿਓਰ ਜਾਰਜਟ ਹੈਗੀ ਹੈ, ਐਵੇਂ ਰਫ ਜੀ ਜਾਰਜਟ ਨਹੀਂ ਹੈਗੀ ਕਿ ਜਿਹੜੇ ਅਸੀਂ ਕਹਿ ਰਹੇ ਹਾਂ ਕਿ ਤੁਹਾਨੂੰ ਫ੍ਰੀ ਮਿਲੂਗੀ, ਠੀਕ ਹੈ ਜੀ। ਆਹ ਐਕਚੁਅਲੀ ਨੀਚੇ ਵਾਲਾ ਸਾਰਾ ਰਹਿ ਗਈ ਹੈ ਜਿਹੜਾ, ਆਹ ਦੇਖੋ ਬਹੁਤ ਸੋਹਣੇ ਸੋਹਣੇ ਪ੍ਰਿੰਟਸ ਹੈਗੇ ਨੇ ਜੀ ਜਾਰਜਟ ਦੇ। ਆ ਨੀਚੇ ਵਾਲਾ ਜਿੰਨਾ ਵੀ ਰਹੇਗਾ ਨਾ ਸਾਰਾ ਦਾ ਸਾਰਾ ਜੀ, ਇਹ ਤਿੰਨ ਦੋ ਨੌਂ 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 ਤੱਕ ਦੀ ਜਿਹੜਾ ਵੀ ਕੋਈ ਸ਼ਾਪਿੰਗ ਕਰੇਗਾ। ਇਹਦੇ ਵਿੱਚ ਕਾਟਨ ਮਸਲੀਨ ਦੇ ਪ੍ਰਿੰਟਸ ਵੀ ਹੈਗੇ ਆ, ਤੁਹਾਨੂੰ ਥੋੜੇ ਜਿਹੇ ਉਹ ਵੀ ਝਾਤੀ ਕਰਵਾ ਦਿੰਨੇ ਆ। ਆਹ ਦੇਖੋ, ਆਹ ਦੇਖੋ ਜੀ, ਲਾਈਨਿੰਗ ਚ ਆ ਜਾਏਗਾ, ਇੱਦਾਂ ਆ ਜਾਏਗਾ। ਇਹਦਾ ਤੁਸੀਂ ਕੋਟ ਸੈਟ ਸਲਵਾਉਣਾ ਹੈ, ਕੁਰਤੇ ਸਲਵਾਉਣੇ ਹੈ, ਉਹ ਤੁਹਾਡੀ ਇੱਛਾ ਹੈ, ਠੀਕ ਹੈ ਜੀ। ਬਹੁਤ ਹੀ ਪਿਆਰੇ ਪਿਆਰੇ ਪੀਸਿਸ ਨੇ। ਰਾਖੀ ਆਫਰ ਦੇ ਵਿੱਚ ਇੱਕ ਤੇ ਇਹ ਹੈ ਕਿ ਦੇਖੋ ਤੁਹਾਨੂੰ ਜਿੰਨੇ ਵੀ ਸੂਟਸ ਦਿਖਾਏ ਨੇ ਸਾਰਿਆਂ ਦੇ ਉੱਪਰ ਅਸੀਂ ਦੋ ਸੌ, ਇੱਕ ਸੌ ਪੰਜਾਹ ਇੰਨੀ ਇੰਨੀ ਆਫ ਦੇ ਰਹੇ ਹਾਂ, ਠੀਕ ਹੈ। ਔਰ ਜਿਹੜੇ ਕੱਲ੍ਹ ਵਾਲੇ ਜਿਹੜੇ ਸੂਟਸ ਸੀਗੇ ਉਹਨਾਂ ਦੇ ਉੱਤੇ ਤੇ ਅਸੀਂ ਬਹੁਤ ਫਲੈਟ ਆਫ ਦਿੱਤੀ ਸੀਗੀ ਚਾਰ ਸੌ ਪੰਜਾਹ ਤੱਕ ਐਂਡ ਆਲ, ਠੀਕ ਹੈ ਜੀ। ਸੋ ਇਦਾਂ ਹੀ ਜੁੜੇ ਰਹੋ ਜੀ ਤੇ ਕਰਦੇ ਰਹੋ ਜੀ ਸ਼ਾਪਿੰਗ ਸਾਡੇ ਨਾਲ, ਔਰ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਹੀਂ ਭੁੱਲਣਾ, ਕਿਉਂਕਿ ਅਗਰ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋਗੇ ਤਾਂ ਹੀ ਸਾਡੀਆਂ ਆਫਰ ਵੀਡੀਓਜ਼ ਐਂਡ ਆਲ ਇਹ ਸਭ ਕੁਝ ਤੁਸੀਂ ਦੇਖ ਪਾਓਗੇ ਤੇ ਅਵੇਲ ਕਰ ਪਾਓਗੇ, ਠੀਕ ਹੈ ਜੀ। ਸੋ thank you ਜੀ, thanks for watching ਔਰ ਸਾਨੂੰ ਸਪੋਰਟ ਕਰਨ ਲਈ ਔਰ ਤੁਹਾਡੇ ਬਹੁਤ ਜ਼ਿਆਦਾ ਪਿਆਰ ਕਰਨ ਦੇ ਨਾਲ ਅਸੀਂ ਵਧੀਆ ਵਧੀਆ ਵੀਡੀਓਜ਼ ਜਿਹੜੀਆਂ ਲੈ ਕੇ ਆਉਂਦੇ ਹਾਂ। ਕੋਸ਼ਿਸ਼ ਕਰੀਦੀ ਹੈ ਕਿ ਬਹੁਤ ਸੋਹਣੇ ਸੋਹਣੇ ਸੂਟਸ ਤੁਹਾਨੂੰ ਦਈਏ ਅਸੀਂ, ਕੁਝ ਹਟ ਕੇ ਦਈਏ ਤੇ ਨੋਮੀਨਲ ਰੇਂਜ ਤੇ ਦਈਏ, ਠੀਕ ਹੈ ਜੀ। ਸੋ ਕੋਈ ਸਲਾਹ ਹੁੰਦੀ ਹੈ, ਤੁਸੀਂ ਸਾਨੂੰ ਡੀਐਮ ਕਰ ਸਕਦੇ ਹੋ, WhatsApp ਕਰ ਸਕਦੇ ਹੋ, ਮੈਸੇਜ ਕਰ ਸਕਦੇ ਹੋ, ਠੀਕ ਹੈ ਜੀ। Thank you ਜੀ। ਹੈਪੀ ਸ਼ਾਪਿੰਗ ਕਿੱਧਰੋਂ ਵੀ ਕਰੋ, ਸ਼ਾਪਿੰਗ should be happy, ਠੀਕ ਹੈ ਜੀ। ਸੋ ਇੱਦਾਂ ਹੀ ਜੁੜੇ ਰਹੋ ਜੀ। Thank you ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।